ਮਿਨਸ਼ੈਤਾਨਿਰਰਜੀਮ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਅਸੀਂ ਸੂਰਤ ਆਲ ਇਮਰਾਨ ਦਾ 6ਵਾਂ ਰਕੂ ਸ਼ੁਰੂ ਕਰਾਂਗੇ। ਇਸ ਜਿਸ ਵਕਤ ਕਾਲਾ ਆਖਿਆ ਅੱਲਾਹੁ ਅੱਲਾਹ ਤਾਲਾ ਨੇ, ਯਾ ਈਸਾ ਐ ਈਸਾ, ਇੰਨੀ ਬੇਸ਼ੱਕ ਮੁਤਵੱਫੀਕਾ ਵ ਰਾਫਿਉਕਾ, ਕਿ ਮੈਂ ਤੁਹਾਨੂੰ ਪੂਰੇ ਦਾ ਪੂਰਾ ਜਿਹੜਾ ਆਪਣੇ ਵੱਲ ਚੁੱਕ ਲਾਂਦਾ ਲਈ ਜਾਂ ਆਪਣੀ ਤਰਫ, ਵ ਮੁਤਹਹਿਰੁਕਾ ਔਰ ਮੈਂ ਤੁਹਾਨੂੰ ਪਾਕ ਕਰਾਂਦਾ, ਮਿਨ ਅੱਲਜ਼ੀਨਾ ਉਹਨਾਂ ਲੋਕਾਂ ਦੇ ਉੱਤੋਂ, ਕਾਫਰ ਜਿਨ੍ਹਾਂ ਕੁਫਰ ਕੀਤਾ, ਵ ਜਾਇਲ ਅੱਲਜ਼ੀਨਾ ਔਰ ਬਣਾਵਾਂਦਾ ਮੈਂ ਉਹਨਾਂ ਲੋਕਾਂ ਨੂੰ, ਤਬਾ ਜਿਨ੍ਹਾਂ ਨੇ ਤਬਊਕਾ ਜਿਨ੍ਹਾਂ ਨੇ ਪੈਰਵੀ ਕੀਤੀ ਹੈ, ਫੌਕ ਅੱਲਜ਼ੀਨਾ ਉਹਨਾਂ ਲੋਕਾਂ ਦੇ ਉੱਤੇ, ਕਾਫਰ ਜਿਨ੍ਹਾਂ ਨੇ ਕੁਫਰ ਕੀਤਾ, ਇਲਾ ਤਰਫ ਯੌਮਿਲ ਕਿਆਮਤ ਕਿਆਮਤ ਤੱਕ। ਸੁਮਾ ਫਿਰ ਇਲੱਯਾ ਤਰਫ ਮੇਰੀ, ਮਰਜਿਉਕੁਮ ਵਾਪਸ ਆਉਣਾ, ਫਅਹਕੁਮ ਤੇ ਮੈਂ ਫੈਸਲਾ ਕਰਾਂਦਾ, ਬੈਨਕੁਮ ਤੁਹਾਡੇ ਦਰਮਿਆਨ, ਫੀ ਮਾ ਜਿਹਦੇ ਵਿੱਚ, ਕੁੰਤੁਮ ਤੁਸੀਂ, ਫੀਹ ਤਖ਼ਤਲਿਫੂਨ ਇਖਤਲਾਫ ਕਰਦੇ ਸੀ। ਯਾਨੀ ਕਿ ਇੱਥੇ ਅੱਲਾਹ ਤਾਲਾ ਕਹਿੰਦੇ ਨੇ ਕਿ ਐ ਈਸਾ ਅਲੈਹਿੱਸਲਾਮ, ਕਿ ਮੈਂ ਤੁਹਾਨੂੰ ਪੂਰੇ ਦਾ ਪੂਰਾ ਆਪਣੀ ਤਰਫ ਚੁੱਕ ਲਾਂਦਾ ਔਰ ਤੁਹਾਨੂੰ ਪਾਕ ਕਰਾਂਦਾ ਉਹਨਾਂ ਲੋਕਾਂ ਤੋਂ ਜਿਨ੍ਹਾਂ ਨੇ ਕੁਫਰ ਕੀਤਾ, ਔਰ ਜਿਹੜੇ ਲੋਕ ਤੁਹਾਡੀ ਪੈਰਵੀ ਕਰਦੇ ਨੇ ਉਹਨਾਂ ਨੂੰ ਮੈਂ ਜਿਨ੍ਹਾਂ ਨੇ ਕੁਫਰ ਕੀਤਾ ਉਹਨਾਂ ਦੇ ਉੱਤੇ ਗਲਬਾ ਦਿਆਂਦਾ ਕਿਆਮਤ ਤੱਕ। ਤੇ ਫਿਰ ਸਾਰਿਆਂ ਨੇ ਪਲਟ ਕੇ ਮੇਰੀ ਤਰਫ ਆਉਣਾ ਔਰ ਮੈਂ ਫੈਸਲਾ ਕਰਾਂਦਾ ਉਹਨਾਂ ਚੀਜ਼ਾਂ ਦੇ ਬਾਰੇ ਜਿਨ੍ਹਾਂ ਦੇ ਵਿੱਚ ਤੁਸੀਂ ਇਖਤਲਾਫ ਕਰਦੇ ਹੋ। ਇੱਥੇ ਹੁਣ ਹਜ਼ਰਤ ਈਸਾ ਅਲੈਹਿੱਸਲਾਮ ਜਿਹੜੇ ਨੇ ਉਹਨਾਂ ਦੇ ਜ਼ਿੰਦਾ ਅਸਮਾਨ ਦੀ ਤਰਫ ਉਠਾਏ ਜਾਣੇ ਦੀ ਤਰਫ ਇਸ਼ਾਰਾ ਹੈ। ਇਸ ਵਾਕਿਏ ਦਾ ਜ਼ਿਕਰ ਜਿਹੜਾ ਹੈ ਕੁਰਾਨ ਪਾਕ ਵਿੱਚ ਜਾਂ Hadith ਦੇ ਵਿੱਚ ਤਫਸੀਲ ਨਾਲ ਨਹੀਂ ਮਿਲਦਾ ਕਿ ਕਿਸ ਤਰ੍ਹਾਂ ਹਜ਼ਰਤ ਈਸਾ ਅਲੈਹਿੱਸਲਾਮ ਦਾ ਵਾਕਿਆ ਹੋਇਆ ਸੀ, ਕਿਸ ਤਰ੍ਹਾਂ ਅੱਲਾਹ ਤਾਲਾ ਨੇ ਉਹਨਾਂ ਨੂੰ ਅਸਮਾਨ ਦੀ ਤਰਫ ਉਠਾਇਆ ਸੀ। ਲੇਕਿਨ ਇੱਕ ਜਿਹੜੀ ਬੁੱਕ ਹੈ ਅੰਜੀਲ ਬਰਨਬਾਸ ਜਿਹੜੀ ਹੈ, ਜਿਹੜੀ ਪੋਪ ਦੀ ਲਾਇਬ੍ਰੇਰੀ 'ਚੋਂ ਇਹ ਕਿਤਾਬ ਲੱਭੀ ਸੀ ਕਿ ਅੰਜੀਲ ਲੱਭੀ ਸੀ ਔਰ ਬਹੁਤ ਪੁਰਾਣੀ ਸੀ, ਕਿ ਜਿਹੜੇ ਹਜ਼ਰਤ ਈਸਾ ਅਲੈਹਿੱਸਲਾਮ ਸੀ ਉਹ ਆਪਣੇ 12 ਜਿਹੜੇ ਉਹਨਾਂ ਦੇ ਹਵਾਰੀ ਸੀ ਉਹਨਾਂ ਦੇ ਨਾਲ ਇੱਕ ਜਗ੍ਹਾ ਤੇ ਛੁਪੇ ਸੀ ਔਰ ਹਜ਼ਰਤ ਈਸਾ ਕਮਰੇ ਦੇ ਵਿੱਚ ਇਬਾਦਤ ਪਏ ਕਰਦੇ ਸੀ ਤੇ ਹਵਾਰੀ ਬਾਹਰ ਬੈਠੇ ਸੀ। ਤੇ ਉਹਨਾਂ ਦੇ ਵਿੱਚੋਂ ਕਿਉਂਕਿ ਉਸ ਵਕਤ ਦੀ ਜਿਹੜੀ ਹਕੂਮਤ ਸੀ ਉਹ ਹਜ਼ਰਤ ਈਸਾ ਅਲੈਹਿੱਸਲਾਮ ਨੂੰ ਪਕੜਨਾ ਚਾਹੁੰਦੀ ਸੀ, ਤੇ ਉਹ ਹਵਾਰੀਆਂ ਦੇ ਵਿੱਚੋਂ ਇੱਕ ਹਵਾਰੀ ਉੱਥੋਂ ਨਿਕਲ ਗਏ ਤੇ ਉਹਨੇ ਜਾ ਕੇ ਮੁਖਬਰੀ ਕੀਤੀ। ਉਹਨੇ ਉਸ ਵਕਤ ਦੀ ਗੌਰਮੈਂਟ ਜਿਹੜੀ ਸੀ ਉਹਨੂੰ ਜਾ ਕੇ ਦੱਸਿਆ ਤੇ ਉਹ ਜਿਹੜੇ ਸਿਪਾਹੀ ਸੀ ਉਹ ਫਿਰ ਨਾਲ ਆਏ ਔਰ ਉਹਨਾਂ ਨੇ ਆਖਿਆ ਕਿ ਅਸੀਂ ਕਿਸ ਤਰ੍ਹਾਂ ਪਹਿਚਾਨਾਂਗੇ ਕਿ ਈਸਾ ਨੇ। ਤੇ ਇਹਨੇ ਫਿਰ ਹਵਾਰੀ ਨੇ ਆਖਿਆ ਕਿ ਮੈਂ ਕਮਰੇ ਤੋਂ ਜਿਸ ਦਾਖਲ ਹੋਵਾਂਦਾ ਔਰ ਮੈਂ ਆਖਾਂਦਾ ਇਹ ਮੇਰੇ ਉਸਤਾਦ, ਤੇ ਤੁਸੀਂ ਬਸ ਉਸ ਬੰਦੇ ਨੂੰ ਫੜ ਲਿਓ, ਉਹ ਹੀ ਹਜ਼ਰਤ ਈਸਾ ਹੋਵੰਦੇ। ਇਹ ਸਿਪਾਹੀ ਜਿਸ ਟਾਈਮ ਗਏ ਨੇ, ਹਵਾਰੀ ਅੰਦਰ ਗਿਆ, ਦਰਵਾਜ਼ਾ ਖੋਲ੍ਹ ਗਏ ਔਰ ਉਸੇ ਵਕਤ ਜਿਹੜੇ ਚਾਰ ਫਰਿਸ਼ਤੇ ਨੇ ਉਹ ਕਮਰੇ ਦਾ ਜਿਹੜੀ ਛੱਤ ਫਟੀ ਹੈ ਤੇ ਉਹ ਥੱਲੇ ਆ ਕੇ ਹਜ਼ਰਤ ਈਸਾ ਅਲੈਹਿੱਸਲਾਮ ਨੂੰ ਚੁੱਕਿਆ ਉਹਨਾਂ ਨੇ ਔਰ ਉੱਪਰ ਅੱਲਾਹ ਤਾਲਾ ਦੇ ਹੁਕਮ ਦੇ ਨਾਲ ਉਹ ਚਲੇ ਗਏ ਨੇ। ਔਰ ਇਹ ਹਵਾਰੀ ਜਿਸ ਵੇਲੇ ਅੰਦਰ ਆਇਆ ਹੈ ਤੇ ਇਹਨੇ ਜਿਸ ਵੇਲੇ ਵੇਖਿਆ ਕਿ ਹਜ਼ਰਤ ਈਸਾ ਕੋਈ ਨਹੀਂ ਹੈ ਵੀ, ਔਰ ਇਹ ਵਾਪਸ ਪਲਟਿਆ ਤੇ ਜਿਹੜੇ ਬਾਹਰ ਹਵਾਰੀ ਬੈਠੇ ਸੀ ਉਹਨਾਂ ਨੇ ਇਹਨੂੰ ਆਖਿਆ ਕਿ ਇਹ ਸਾਡੇ ਉਸਤਾਦ, ਤੇ ਸਿਪਾਹੀਆਂ ਨੇ ਇਹਨੂੰ ਪਕੜ ਲਿਆ। ਸੋ ਅੱਲਾਹ ਤਾਲਾ ਦੇ ਹੁਕਮ ਦੇ ਨਾਲ ਇਹਦੀ ਸ਼ਕਲ ਜਿਹੜੀ ਇਸ ਹਵਾਰੀ ਦੀ ਜਿਹਨੇ ਮੁਖਬਰੀ ਕੀਤੀ ਸੀ, ਇਹਦੀ ਸ਼ਕਲ ਹਜ਼ਰਤ ਈਸਾ ਦੇ ਨਾਲ ਮਿਲ ਗਈ ਔਰ ਫਿਰ ਇਹਨੂੰ ਹੀ ਉਹਨਾਂ ਨੇ ਸੂਲੀ ਵਿੱਚ ਚੜਾਇਆ ਸੀ। ਤੇ ਹਜ਼ਰਤ ਈਸਾ ਅਲੈਹਿੱਸਲਾਮ ਨੂੰ ਅੱਲਾਹ ਤਾਲਾ ਨੇ ਜਿਹੜਾ ਆਪਣੇ ਕੋਲੇ ਜ਼ਿੰਦਾ ਸਲਾਮਤ ਜਿਹੜਾ ਉਹ ਚੁੱਕ ਲਿਆ ਸੀ। ਔਰ ਇਹ ਸਾਡਾ ਯਕੀਨ ਹੈ ਕਿ ਉਹ ਦੁਬਾਰਾ ਇਹ ਵਾਪਸ ਆਵਣਗੇ ਦੁਨੀਆ ਦੇ ਉੱਤੇ ਔਰ ਦੁਬਾਰਾ ਜਿਹੜਾ ਉਹ ਰਵੰਦੇ ਆ ਕੇ ਰਵਣ ਦੇ। ਇਹਦੇ ਬਾਰੇ 'ਚ ਇੱਕ ਬੜੀ ਮਸ਼ਹੂਰ ਜਿਹੜੀ ਹੈ ਹਦੀਸ ਹੈ ਕਿ ਜਿਹੜੀ ਹਦੀਸ ਸਹੀ ਬੁਖਾਰੀ ਦੇ ਵਿੱਚ ਹਦੀਸੁਲ ਅੰਬੀਆ ਬਾਬ 49 ਹਦੀਸ ਨੰਬਰ 3448 ਹੈ। ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਸੀ ਕਿ ਉਸ ਅੱਲਾ ਦੀ ਕਸਮ ਜਿਹਦੇ ਹੱਥ ਵਿੱਚ ਮੇਰੀ ਜਾਨ ਹੈ ਕਿ ਉਹ ਜ਼ਮਾਨਾ ਕਰੀਬ ਹੈ ਕਿ ਮਰੀਅਮ ਦੇ ਬੇਟੇ ਜਿਹੜੇ ਨੇ ਈਸਾ ਅਲੈਹਿਸਲਾਮ, ਉਹ ਤੁਹਾਡੇ ਦਰਮਿਆਨ ਵਿੱਚ ਆਦਲ ਹੁਕਮਰਾਨ ਬਣ ਕੇ ਆਵਣਗੇ, ਉਹ ਸਲੀਬ ਨੂੰ ਤੋੜ ਛੱਡਣਗੇ, ਖੰਜ਼ੀਰ ਨੂੰ ਖਤਮ ਕਰ ਦੇਣਗੇ, ਜਜ਼ੀਏ ਨੂੰ ਮੌਕੂਫ ਕਰ ਦੇਣਗੇ ਔਰ ਮਾਲ ਇਸ ਕਸਰਤ ਨਾਲ ਹੋਵੇਗਾ ਕਿ ਕੋਈ ਉਹਨੂੰ ਕਬੂਲ ਨਹੀਂ ਕਰਨ ਲੱਗਾ ਔਰ ਇੱਕ ਸਜਦਾ ਜਿਹੜਾ ਦੁਨੀਆ ਦੇ ਸਾਰੇ ਸਜਦਿਆਂ ਤੋਂ ਬਿਹਤਰ ਹੋਵੇਗਾ। ਇਹ ਸਹੀ ਬੁਖਾਰੀ ਦੇ ਵਿੱਚ ਇਹ ਹਦੀਸ ਮੌਜੂਦ ਹੈ। ਫਅੰਮਾ ਅੱਲਜ਼ੀਨਾ, ਤੇ ਜਿਹੜੇ ਲੋਕ ਕਫਰੂ, ਕੁਫਰ ਕਰਦੇ ਨੇ, ਫਉਅਜ਼ਿਬੁਹੁਮ, ਤੇ ਮੈਂ ਉਹਨਾਂ ਨੂੰ ਅਜ਼ਾਬ ਦਿਆਂਦਾ, ਅਜ਼ਾਬਨ, ਅਜ਼ਾਬ, ਸ਼ਦੀਦਨ, ਸਖਤ, ਫਿਦ ਦੁਨੀਆ, ਇਸ ਦੁਨੀਆ ਦੇ ਵਿੱਚ, ਵਲ ਆਖਿਰਤ, ਔਰ ਆਖਰਤ ਦੇ ਵਿੱਚ, ਵਮਾ ਲਹੁਮ, ਔਰ ਕੋਈ ਵੀ ਨਹੀਂ ਹੈ ਵੀ ਉਹਨਾਂ ਦੇ ਵਾਸਤੇ, ਮਿਨ ਨਾਸਰੀਨ, ਕੋਈ ਮਦਦਗਾਰ। ਵ ਅਮਾ ਅੱਲਜ਼ੀਨਾ, ਜਿਹੜੇ ਲੋਕ, ਆਮਨੂ, ਈਮਾਨ ਲਾਏ, ਵ ਅਮਿਲੁ ਸਾਲਿਹਾਤ, ਔਰ ਨੇਕ ਅਮਲ ਕੀਤਾ, ਫਯੁਵੱਫੀਹਿਮ, ਤੇ ਮੈਂ ਉਹਨਾਂ ਨੂੰ ਪੂਰਾ ਪੂਰਾ ਦਿਆਂਗਾ, ਅਜੂਰਹੁਮ, ਉਹਨਾਂ ਦਾ ਅਜਰ, ਵੱਲਾਹੁ, ਅੱਲਾਹ ਤਾਲਾ, ਲਾ ਯੁਹਿੱਬੁ ਜ਼ਾਲਿਮੀਨ, ਮੁਹੱਬਤ ਨਹੀਂ ਕਰਦੇ ਐ ਵੀ ਜ਼ਾਲਮਾਂ ਦੇ ਨਾਲ। ਯਾਨੀ ਕਿ ਇੱਥੇ ਅੱਲਾਹ ਤਾਲਾ ਨੇ ਆਖਿਆ ਕਿ ਜਿਹੜੇ ਕੁਫਰ ਕਰਦੇ ਨੇ ਉਹਨਾਂ ਨੂੰ ਮੈਂ ਅਜ਼ਾਬ ਦਿਆਂਗਾ ਇਸ ਦੁਨੀਆ ਦੇ ਵਿੱਚ ਔਰ ਆਖਰਤ ਵਿੱਚ ਵੀ, ਔਰ ਉਹਨਾਂ ਦਾ ਕੋਈ ਮਦਦਗਾਰ ਨਹੀਂ ਹੋਣ ਲੱਗਾ। ਔਰ ਜਿਹੜੇ ਲੋਕ ਈਮਾਨ ਲਿਆਵੰਦੇ ਔਰ ਨੇਕ ਅਮਲ ਕਰਨ ਦੇ, ਤਾਂ ਉਹਨਾਂ ਨੂੰ ਮੈਂ ਪੂਰਾ ਪੂਰਾ ਅਜਰ ਜਿਹੜਾ ਉਹਨਾਂ ਨੂੰ ਦਿਆਂਗਾ ਔਰ ਅੱਲਾਹ ਤਾਲਾ ਜਿਹੜੇ ਨੇ ਉਹ ਜ਼ੁਲਮ ਕਰਨ ਵਾਲਿਆਂ ਨੂੰ ਪਸੰਦ ਨਹੀਂ ਕਰਦੇ ਆ ਵੀ। ਜ਼ਾਲਿਕਾ, ਇਹ ਐ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ, ਨਤਲੂਹੁ ਅਲੈਕਾ, ਕਿ ਇਹ ਖਬਰਾਂ ਅਸੀਂ ਜਿਹੜੀਆਂ ਨੇ ਤੁਹਾਨੂੰ ਦੱਸਨੇ ਆ ਪਏ, ਮਿਨਲ ਆਯਾਤ, ਇਹ ਆਇਤਾਂ ਅਸੀਂ ਤੁਹਾਡੇ ਉੱਤੇ ਪੜ੍ਹਨੇ ਆ ਪਏ, ਵਲ ਜ਼ਿਕਰਿਲ ਹਕੀਮ, ਔਰ ਇਹ ਜਿਹੜੀ ਕਿਤਾਬ ਹੈ ਇਹਦੇ ਵਿੱਚ ਨਸੀਹਤ ਹੈ ਔਰ ਹਿਕਮਤ ਹੈ। ਇੰਨਾ, ਬੇਸ਼ੱਕ, ਮਸਲਾ ਈਸਾ, ਈਸਾ ਅਲੈਹਿਸਲਾਮ ਦੀ ਜਿਹੜੀ ਮਿਸਾਲ ਹੈ, ਇੰਦੱਲਾਹਿ, ਅੱਲਾਹ ਤਾਲਾ ਦੇ ਨਜ਼ਦੀਕ, ਕਮਸਲੀ ਆਦਮ, ਆਦਮ ਅਲੈਹਿਸਲਾਮ ਦੀ ਤਰ੍ਹਾਂ ਹੈ। ਖਲਕਹੂ, ਉਹਨਾਂ ਨੂੰ ਅਸੀਂ ਪੈਦਾ ਕੀਤਾ, ਮਿਨ ਤੁਰਾਬਿਨ, ਮਿੱਟੀ ਦੇ ਨਾਲ, ਸੁੰਮਾ, ਫਿਰ, ਕਾਲਾ, ਉਹਨਾਂ ਨੂੰ ਆਖਿਆ, ਲਹੂ, ਉਹਨਾਂ ਨੂੰ, ਕੁਨ, ਹੋ ਜਾ, ਫਯਕੂਨ, ਹੋ ਗਏ ਨੇ। ਯਾਨੀ ਕਿ ਈਸਾ ਅਲੈਹਿਸਲਾਮ ਦੀ ਮਿਸਾਲ ਜਿਹੜੀ ਉਹ ਹਜ਼ਰਤ ਆਦਮ ਦੀ ਤਰ੍ਹਾਂ ਹੈ। ਅਗਰ ਈਸਾ ਅਲੈਹਿਸਲਾਮ ਦੀ ਪੈਦਾਇਸ਼ ਇੱਕ ਮੌਜਜ਼ਾ ਹੈ ਕਿ ਉਹ ਬਗੈਰ ਬਾਪ ਤੋਂ ਪੈਦਾ ਹੋਏ ਨੇ, ਤੇ ਹਜ਼ਰਤ ਆਦਮ ਦੀ ਜਿਹੜੀ ਪੈਦਾਇਸ਼ ਹੈ ਉਹ ਤੇ ਉਹਦੇ ਤੋਂ ਵੱਡਾ ਮੌਜਜ਼ਾ ਹੈ ਕਿ ਉਹ ਬਗੈਰ ਮਾਂ ਔਰ ਬਾਪ ਤੋਂ ਪੈਦਾ ਹੋਏ ਨੇ। ਔਰ ਅੱਲਾਹ ਤਾਲਾ ਪਏ ਕਹਿੰਦੇ ਨੇ ਕਿ ਖਲਕਹੁ ਮਿਨ ਤੁਰਾਬਿਨ, ਕਿ ਮੈਂ ਉਹਨੂੰ ਮਿੱਟੀ ਦੇ ਨਾਲ ਪੈਦਾ ਕੀਤਾ ਔਰ ਫਿਰ ਮੈਂ ਉਹਨੂੰ ਆਖਿਆ ਹੋ ਜਾ, ਯਾਨੀ ਅੱਲਾਹ ਤਾਲਾ ਨੇ ਉਹਦੇ ਵਿੱਚ ਫਿਰ ਜਾਨ ਪਾ ਦਿੱਤੀ ਹੈ। ਔਰ ਉਹਨਾਂ ਦੀ ਮਿਸਾਲ ਜਿਹੜੀ ਹਜ਼ਰਤ ਈਸਾ ਦੀ ਮਿਸਾਲ ਤੋਂ ਜ਼ਿਆਦਾ ਵੱਡਾ ਮੌਜਜ਼ਾ ਹੈ। ਅਲ ਹੱਕੁ, ਹੱਕ, ਮਿਨ ਰੱਬਿਕਾ, ਤੁਹਾਡੇ ਰੱਬ ਦੀ ਤਰਫੋਂ, ਫਲਾ ਤਕੁਨ ਮਿਨਲ ਮੁਮਤਰੀਨ। ਐ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ, ਇਹ ਤੁਹਾਡੇ ਰੱਬ ਦੀ ਤਰਫੋਂ ਹੱਕ ਦੀਆਂ ਗੱਲਾਂ ਨੇ ਔਰ ਤੁਸੀਂ ਸ਼ਸ਼ੋ ਪੰਜ ਵਿੱਚ, ਸ਼ੱਕ ਵਿੱਚ ਨਾ ਪੈ ਜਾਣਾ। ਫਮਨ ਹਾਜਕ, ਔਰ ਜੋ ਕੋਈ ਝਗੜਾ ਕਰਦਾ, ਫੀਹ, ਇਹਦੇ ਵਿੱਚ, ਮਿਨ ਬਾਅਦ, ਉਹਦੇ ਤੋਂ ਬਾਅਦ ਕਿ ਮਾ ਜਾਅਕਾ, ਜੋ ਆਇਆ ਤੁਹਾਡੇ ਕੋਲ, ਮਿਨਲ ਇਲਮ, ਇਲਮ, ਯਾਨੀ ਕਿ ਇਹ ਲੋਕ ਜਿਹੜੇ ਨੇ ਇਹਦੇ ਤੋਂ ਬਾਅਦ ਕਿ ਉਹਨਾਂ ਦੇ ਕੋਲੇ ਹਜ਼ਰਤ ਈਸਾ ਅਲੈਹਿਸਲਾਮ ਦੇ ਬਾਰੇ ਵਿੱਚ ਇਲਮ ਆ ਚੁੱਕਿਆ, ਅਗਰ ਤੁਹਾਡੇ ਨਾਲ ਝਗੜਾ ਕਰਦੇ ਨੇ, ਫਕੂਲ, ਤੇ ਇਹਨਾਂ ਨੂੰ ਆਖੋ, ਤਾਲੂ, ਆਓ, ਨਦਉ, ਬੁਲਾਓ ਤੁਸੀਂ, ਅਬਨਾਅਨਾ, ਆਪਣੇ ਬੇਟਿਆਂ ਨੂੰ, ਵ ਅਬਨਾਅਕੁਮ, ਤੇ ਅਸੀਂ ਆਪਣੇ ਬੇਟਿਆਂ ਨੂੰ ਬੁਲਾਉਂਦੇ ਹਾਂ, ਵ ਨਿਸਾਅਨਾ, ਤੁਸੀਂ ਆਪਣੀਆਂ ਔਰਤਾਂ ਨੂੰ ਬੁਲਾਓ, ਵ ਨਿਸਾਅਕੁਮ, ਤੇ ਅਸੀਂ ਆਪਣੀਆਂ ਔਰਤਾਂ ਨੂੰ ਬੁਲਾਉਂਦੇ ਹਾਂ, ਵ ਅਨਫੁਸਨਾ, ਤੁਸੀਂ ਆਪਣੇ ਜਾਨਾਂ, ਯਾਨੀ ਤੁਸੀਂ ਵੀ ਹਾਜ਼ਰ ਹੋ, ਵ ਅਨਫੁਸਕੁਮ, ਤੇ ਤੁਸੀਂ ਵੀ ਹਾਜ਼ਰ ਹੋ ਤੇ ਅਸੀਂ ਵੀ ਹਾਜ਼ਰ ਹੁੰਦੇ ਹਾਂ। ਸੁੰਮਾ, ਫਿਰ, ਨਬਤਹਿਲ, ਤੇ ਫਿਰ ਅਸੀਂ ਜਿਹੜੇ ਆ ਅੱਲਾਹ ਤਾਲਾ ਕੋਲੋਂ ਦੁਆ ਕਰਨੇ ਆ ਕਿ ਫਨਜਅਲ ਲਾਨਤੱਲਾਹਿ, ਕਿ ਜਿਹੜਾ ਝੂਠਾ ਹੋਵੇਗਾ, ਫਨਜਅਲ, ਤੇ ਕਰੇ ਅੱਲਾਹ ਤਾਲਾ, ਲਾਨਤੱਲਾਹਿ, ਉਹਦੇ ਉੱਤੇ ਅੱਲਾਹ ਤਾਲਾ ਦੀ ਲਾਨਤ ਹੋਵੇ, ਅਲਲ ਕਾਜ਼ਿਬੀਨਾ, ਝੂਠ ਬੋਲਣਿਆਂ ਦੇ ਉੱਤੇ, ਝੂਠਿਆਂ ਦੇ ਉੱਤੇ ਅੱਲਾਹ ਦੀ ਲਾਨਤ ਹੋਵੇ। ਇੱਥੇ ਉਸ ਵਾਕਿਏ ਦਾ ਜ਼ਿਕਰ ਹੈ ਜਿੱਥੇ ਨਜਰਾਨ ਤੋਂ ਜਿਹੜੇ 70 ਈਸਾਈ, ਜਿਹੜੇ ਈਸਾਈ ਸੀ, ਉਹਨਾਂ ਦਾ ਵਫਦ ਆਇਆ ਸੀ। ਉਹਨਾਂ 'ਚ ਇੱਕ ਉਹਨਾਂ ਦਾ ਬੜਾ ਮਸ਼ਹੂਰ ਜਿਹੜਾ ਪਾਦਰੀ ਸੀ ਅਬੂ ਹਾਰਸਾ ਵੀ ਨਾਲ ਸੀ, ਤੇ ਉਹਨਾਂ ਨੇ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ ਨਾਲ ਬਹਿਸ ਮੁਬਾਹਸਾ ਕੀਤਾ ਸੀ। ਤੇ ਫਿਰ ਉੱਥੇ ਅੱਲਾਹ ਤਾਲਾ ਦੇ ਹੁਕਮ ਦੇ ਨਾਲ ਉਹਨਾਂ ਨੇ ਮੁਬਾਹਲਾ ਕੀਤਾ ਸੀ। ਮੁਬਾਹਲਾ ਉਸ ਵਕਤ ਹੁੰਦਾ ਹੈ ਕਿ ਇੱਕ ਜਿਹੜਾ ਜਿਸ ਵਕਤ ਗੱਲ ਜਿਹੜੀ ਹੈ ਪੂਰੀ ਹੋ ਜਾਏ, ਮਾਮਲਾ ਸਮਝ ਵਿੱਚ ਆ ਜਾਏ, ਮੁਖਾਤਬ ਨੂੰ ਪਤਾ ਲੱਗ ਜਾਏ ਕਿ ਦੂਸਰਾ ਜਿਹੜਾ ਇਹ ਹੱਕ ਦੇ ਉੱਤੇ, ਲੇਕਿਨ ਉਹ ਆਪਣੀ ਜ਼ਿੱਦ ਦੇ ਉੱਤੇ ਉੱਡ ਜਾਏ, ਤੇ ਉਸ ਵਕਤ ਫਿਰ ਉਹ ਮੁਬਾਹਲਾ ਕਰਦੇ ਨੇ। ਤੇ ਫਿਰ ਇੱਥੇ ਉਹ ਅੱਲਾਹ ਤਾਲਾ ਕਹਿੰਦੇ ਨੇ ਕਿ ਜਿਹੜਾ ਫਿਰ ਝੂਠ ਬੋਲੇ, ਉਹਦੇ ਉੱਤੇ ਅੱਲਾਹ ਤਾਲਾ ਦੀ ਲਾਨਤ ਹੋਵੇ। ਇੰਨਾ, ਬੇਸ਼ੱਕ, ਹਾਜ਼ਾ, ਇਹ, ਲਹੁਵਲ ਕਸਸੁ, ਇਹ ਉਹ ਬਿਆਨ ਨੇ ਜਿਹੜੇ ਹੱਕ ਸੱਚੇ ਨੇ, ਇਹ ਸੱਚੀਆਂ ਗੱਲਾਂ ਨੇ। ਵਮਾ, ਨਹੀਂ, ਮਿਨ ਇਲਾਹਿਨ, ਕੋਈ ਮਾਬੂਦ, ਇল্লাল্ਲਾਹ, ਔਰ ਅੱਲਾਹ ਤਾਲਾ ਦੇ ਸਿਵਾ ਕੋਈ ਮਾਬੂਦ ਨਹੀਂ ਹੈ। ਵ ਇੰਨੱਲਾਹ, ਔਰ ਬੇਸ਼ੱਕ ਅੱਲਾਹ ਤਾਲਾ, ਲਹੁਵਲ ਅਜ਼ੀਜ਼ੁਲ ਹਕੀਮ, ਉਹ ਗਾਲਿਬ ਔਰ ਹਿਕਮਤ ਵਾਲੇ ਨੇ। ਫਇਨ ਤਵੱਲੂ, ਔਰ ਅਗਰ ਤੁਸੀਂ ਮੂੰਹ ਫੇਰੋ, ਫਇੰਨੱਲਾਹ, ਬੇਸ਼ੱਕ ਅੱਲਾਹ ਤਾਲਾ, ਅਲੀਮੁਨ, ਜਾਣਦੇ ਨੇ, ਬਿਲ ਮੁਫਸਿਦੀਨਾ, ਫਸਾਦ ਕਰਨੇ ਵਾਲਿਆਂ ਨੂੰ। ਅੱਲਾਹ ਤਾਲਾ ਸਾਨੂੰ ਇਸ ਕਿਤਾਬ ਨੂੰ ਸਮਝਣੇ ਦੀ, ਸਮਝ ਕੇ ਪੜ੍ਹਨੇ ਦੀ ਤੇ ਇਹਦੇ ਉੱਤੇ ਅਮਲ ਕਰਨੇ ਦੀ ਤੌਫੀਕ ਅਤਾ ਕਰਨ। ਆਮੀਨ ਸੁੰਮਾ ਆਮੀਨ।